ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਦਰਸ਼ਨ ਕਰਾਉਣ ਲਈ ਲੈ ਕੇ ਆਏ ਹਾਂ ਜੀ ਸਿਲਵਰ ਇਨਗ੍ਰੇਵ ਵਰਕ ਦੇ ਵਿਚਕਾਰ ਤਿਆਰ ਕੀਤੇ ਗਏ ਸਰੋਈ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਜਿਹੜਾ ਸਰੋਈ ਸ਼ਸਤਰ ਹੈ, ਇਹਦਾ ਜਿਹੜਾ ਮਿਆਨ ਹੈ ਉਹ ਸਵੇਟ ਲੈਦਰ ਦੇ ਵਿਚਕਾਰ ਤਿਆਰ ਕੀਤਾ ਗਿਆ ਹੈ। ਉੱਪਰ ਆਪ ਜੀ ਦਰਸ਼ਨ ਕਰ ਸਕਦੇ ਹੋ, ਤੋਤਾ ਮੈਨਾ ਦੇ ਵਿਚਕਾਰ ਮੁੱਠੇ ਦੀ ਸ਼ੇਪ ਤਿਆਰ ਕੀਤੀ ਗਈ ਹੈ। ਪਿੱਛੇ ਲੰਬਾ ਲੰਬਾ ਮੋਗਰਾ ਲਗਾਇਆ ਗਿਆ ਹੈ। ਜਿਹੜਾ ਬਲੇਡ ਹੈ ਸ਼ਸਤਰ ਦਾ, ਉਹ ਡਮੈਸਕਸ ਦੇ ਵਿਚਕਾਰ ਤਿਆਰ ਕੀਤਾ ਗਿਆ। ਆਪ ਜੀ ਦਰਸ਼ਨ ਕਰ ਸਕਦੇ ਹੋ। ਸਾਈਡ ਤੇ ਟੋਟਲੀ ਜਿਹੜਾ ਸ਼ਸਤਰ ਦੀ ਪਿੱਠ ਹੈ, ਉਸ ਤੇ ਪ੍ਰੋਪਰ ਕੰਮ ਕੀਤਾ ਗਿਆ ਹੈ। ਜਿਹੜਾ ਬਲੇਡ ਆ, ਉਹ ਡਮੈਸਕਸ ਦੇ ਬਲੇਡ ਦੇ ਵਿਚਕਾਰ ਤਿਆਰ ਕੀਤਾ ਗਿਆ, ਆਪ ਜੀ ਦੇਖ ਰਹੇ ਹੋ। ਤੇ ਜਿਹੜੇ ਡਮੈਸਕਸ ਦੇ ਬਲੇਡ ਦੇ ਜੌਹਰ ਨੇ, ਉਹ ਆਪ ਜੀ ਦਰਸ਼ਨ ਕਰ ਸਕਦੇ ਹੋ ਵੀਡੀਓ ਦੇ ਵਿਚਕਾਰ, ਕਲੀਅਰ ਕੱਟ ਆਪ ਜੀ ਨੂੰ ਨਜ਼ਰ ਆ ਰਹੇ ਨੇ। ਇਹ ਜਿਹੜਾ ਸ਼ਸਤਰ ਹੈ, ਇਹਦੀ ਜਿਹੜੀ ਲੈਂਥ ਹੈ ਸ਼ਸਤਰ ਦੀ, ਉਹ ਹੈਗੀ ਹੈ ਛੱਤੀ ਇੰਚ ਦਾ। ਇਹ ਟੋਟਲ ਸ਼ਸਤਰ ਛੱਤੀ ਇੰਚ ਦਾ ਆਪ ਜੀ ਦਰਸ਼ਨ ਕਰ ਰਹੇ ਹੋ ਜਿਹੜਾ। ਤੇ ਮਿਆਨ ਦਾ ਜਿਹੜਾ ਕਲਰ ਹੈ, ਉਹ ਆਪ ਜੀ ਆਪਣੇ ਹਿਸਾਬ ਨਾਲ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਯਾਰ।